ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਆਪਣੀ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਦੇ ਪੂਰੇ ਇਤਿਹਾਸ ਬਾਰੇ ਡਿਟੇਲ 'ਚ ਦੱਸੂੰਗਾ। ਵੀਡੀਓ ਸ਼ੁਰੂ ਕਰਨ ਤੇ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੇਰੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਇੱਕਣਾ ਦੀਆਂ ਹੋਰ ਵੀ ਆਪਣੇ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਇਹ ਵੀਡੀਓ। Maharaja Ranjit Singh ਦੇ ਰਾਜ 'ਚ ਸਰਦਾਰ ਹਰੀ ਸਿੰਘ ਨਲੂਆ ਸਿੱਖ ਰਾਜ ਦਾ ਮਹਾਨ ਜਰਨੈਲ ਤੇ ਉਸਾਰੀਆ ਵੀ ਤਾ। ਤੇਜ਼ ਦਿਮਾਗ, ਬਹੁਤ ਜ਼ਿਆਦਾ ਸੋਹਣੇ ਹੁਸਨ ਦਾ ਮਾਲਕ ਤੇ ਬਹੁਤ ਹੀ ਜ਼ਿਆਦਾ ਤਕੜੇ ਸਰੀਰ ਦਾ ਮਾਲਕ ਹੋਣੇ ਕਰਕੇ ਹਰੀ ਸਿੰਘ ਨਲੂਏ ਨੇ ਸ਼ਮਸ਼ੀਰ ਫੜ ਕੇ ਜਰਵਾਣਿਆਂ ਦੇ ਗੁੱਟਾਂ ਅੰਦਰ ਕਮਾਲ ਤੇ ਬੇਮਿਸਾਲ ਧਮਾਲਾਂ ਪਾਈਆਂ ਤੀਆਂ। ਕਿਸੇ ਟਾਈਮ 'ਚ ਇਹੀ ਜਰਵਾਣਿਆਂ ਨੇ, ਜਿਨ੍ਹਾਂ ਨੂੰ ਅਸੀਂ ਅਫਗਾਨ ਵੀ ਕਹਿੰਦੇ ਆ, ਇਹਨਾਂ ਨੇ ਹਿੰਦੁਸਤਾਨ ਨੂੰ ਬਾਰ-ਬਾਰ ਕੁੱਟਿਆ ਤੇ ਲੁੱਟਿਆ ਤਾ। ਅਫਗਾਨਾਂ ਕੰਨੀ ਨੂੰ ਕੋਈ ਵੀ ਹਿੰਦੁਸਤਾਨ ਦਾ ਬੜੇ ਤੇ ਬੜਾ ਸੂਰਮਾ ਵੀ ਮੂੰਹ ਕਰਨੇ ਤੇ ਡਰਦਾ ਹੁੰਦਾ ਤਾ, ਪਰ ਉਹੀ ਅਫਗਾਨਾਂ ਦੇ ਸਾਹਮਣੇ ਸਰਦਾਰ ਹਰੀ ਸਿੰਘ ਨਲੂਆ ਸ਼ੇਰ ਵਾਂਗੂ ਬੁੱਕਦਾ ਤਾ ਤੇ ਗਰਜਦਾ ਤਾ। ਹਰੀ ਸਿੰਘ ਨਲੂਏ ਦੇ ਮਨ ਅੰਦਰ ਗੁਰਲਿਵ, ਸਿੱਖੀ ਨਾਲ ਪਿਆਰ, ਅਣਖ ਤੇ ਮਨੁੱਖਤਾ ਦੇ ਭਲੇ ਦੀ ਅੱਗ ਸੁਲਗਣੇ ਕਰਕੇ ਇਹ ਅਲਬੇਲਾ ਸੂਰਮਾ ਮਰਨੇ ਦੀ ਪਰਵਾਹ ਨਹੀਂ ਤਾ ਕਰਦਾ ਹੁੰਦਾ ਤੇ ਦੁਸ਼ਮਣਾਂ ਦੇ ਦਲਾਂ ਨੂੰ ਲਤਾੜ ਕੇ, ਮਾਰ ਕੇ, ਉਹਨਾਂ ਦੇ ਡੱਕਰੇ ਕਰਕੇ ਬਿਜਲੀ ਦੀ ਰਫ਼ਤਾਰ ਵਾਂਗੂ ਆਪਣੇ ਨਿਸ਼ਾਨੇ ਕੰਨੀ ਨੂੰ ਵਧ ਜਾਂਦਾ ਤਾ। ਇੱਕ ਤੇਜ਼ ਰਫ਼ਤਾਰ ਵਾਲਾ, ਫੁਰਤੀਲਾ ਤੇ ਚੁਸਤ ਚਲਾਕ ਘੋੜਸਵਾਰ, ਦੌੜਾਕ, ਤੀਰਅੰਦਾਜ਼ੀ ਤੇ ਤਲਵਾਰ ਦਾ ਧਣੀ ਹੋਣੇ ਕਰਕੇ ਹੀ ਹਰੀ ਸਿੰਘ ਨਲੂਆ ਜੰਗਾਂ ਅੰਦਰ ਦੁਸ਼ਮਣਾਂ ਨੂੰ ਇਹੀ ਜਿਹੀਆਂ ਭਾਜੜਾਂ ਪਾਉਂਦਾ ਹੁੰਦਾ ਤਾ ਤੇ ਨਕੇਲ ਕੱਸਦਾ ਹੁੰਦਾ ਤਾ ਵੀ ਦੁਸ਼ਮਣਾਂ ਨੂੰ ਆਪਣੀ ਬਰਬਾਦੀ ਤੇ ਹਾਰ ਤੇ ਇਲਾਵਾ ਹੋਰ ਕੁਛ ਵੀ ਨਹੀਂ ਤਾ ਦਿਖਦਾ ਹੁੰਦਾ। ਹਰ ਵਾਰ ਇਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਕਰਕੇ ਜਿੱਤ ਹਰੀ ਸਿੰਘ ਦੇ ਪੈਰ ਚੁੰਮਦੀ ਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਚਾਰੇ ਹੋਏ ਬੋਲ ਹਰੀ ਸਿੰਘ ਨਲੂਏ ਦੇ ਅੰਗ ਸੰਗ 'ਚ ਵਸਦੇ ਤੇ। "ਦੇਹ ਸ਼ਿਵਾ ਵਰ ਮੋਏ ਹੇ ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਾ ਡਰੂੰ ਅਰ ਸੋ ਜਬ ਚਾਹੇ ਲੜੂੰ, ਨਿਸ਼ਚੇ ਕਰ ਆਪਣੀ ਜੀਤ ਕਰੂੰ।" ਅਟਕ ਤੇ ਲੈ ਕੇ ਖੈਬਰ ਪਾਸ ਤੱਕ Maharaja Ranjit Singh ਨੇ ਹਰੀ ਸਿੰਘ ਨਲੂਆ ਦੀ ਦੇਖ ਰੇਖ 'ਚ ਅਫਗਾਨਾਂ ਨੂੰ ਭਾਰਤ 'ਚ ਘੁਸਣ ਤੇ ਹਮੇਸ਼ਾ ਵਾਸਤੇ ਰੋਕਤਾ ਤਾ। ਖੈਬਰ ਪਾਸ ਪੱਛਮ ਦੇਸ਼ 'ਚ ਤੇ ਗ੍ਰੀਕਸ ਕੰਨੀ ਤੇ 500 BC 'ਚ ਹਮਲਾਵਰ ਦਰਾ ਖੈਬਰ 'ਚ ਤੇ ਹਿੰਦੁਸਤਾਨ 'ਚ ਲੁੱਟ ਘਸੁੱਟ ਕਰਨ ਵਾਸਤੇ ਬਿਨਾਂ ਕਿਸੇ ਡਰ ਤੇ ਘੁਸਦੇ ਹੁੰਦੇ ਤੇ। ਗ੍ਰੀਕਸ ਤੇ ਇਲਾਵਾ ਤੁਰਕ, ਅਰਬੀ, ਮੁਗਲ, ਮੰਗਲੋਸ ਤੇ ਅਫਗਾਨੀ ਬਾਰ-ਬਾਰ ਇਸ ਰਸਤੇ 'ਚ ਤੇ ਘੁਸ ਕੇ ਹਿੰਦੁਸਤਾਨ 'ਚ ਹਮਲਾ ਕਰਦੇ ਹੁੰਦੇ ਤੇ। ਇਹ ਸਾਰੇ ਹਮਲਾਵਰਾਂ ਨੂੰ ਰੋਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਤਾ ਹੁੰਦਾ। ਸ਼ੇਰ-ਏ-ਪੰਜਾਬ ਦੀ ਕਾਬਲ ਤੇ ਪੇਸ਼ਾਵਰ ਦੇ ਰਸਤੇ ਨੂੰ ਬੰਦ ਕਰਨੇ ਦੀ ਮਹਾਨ ਸੋਚ ਨੂੰ ਸਰਦਾਰ ਨਲੂਏ ਨੇ ਚਾਰ ਚੰਨ ਲਾ ਤੇ, ਉਹ ਵੀ ਉਹਨਾਂ ਸਿੰਘਾਂ ਦੀ ਮਦਦ ਨਾਲ ਜਿਨ੍ਹਾਂ ਦੀ ਗਿਣਤੀ ਮੁਗਲਾਂ ਦੇ ਬਰਾਬਰ ਸਿਰਫ ਆਟੇ 'ਚ ਨੂਣ ਜਿੰਨੀ ਤੀ। ਹਿੰਦੁਸਤਾਨ 'ਚ ਪਹਿਲੀ ਮਰਦਮਸ਼ੁਮਾਰੀ ਅੰਗਰੇਜ਼ ਸਰਕਾਰ ਨੇ 1860 'ਚ ਕਰਾਈ ਤੀ। ਰਾਵੀ ਤੇ ਸਤਲੁਜ ਦਰਿਆ ਦੇ ਗੱਭੇ ਲਾਹੌਰ ਸਣੇ ਸਿੱਖਾਂ ਦੀ ਗਿਣਤੀ 17% ਤੀ, ਅੰਮ੍ਰਿਤਸਰ 'ਚ 13% ਤੇ ਜਲੰਧਰ 'ਚ 8% ਤੀ, ਜਦਕਿ ਬਾਕੀ ਜਗ੍ਹਾ ਪਰ ਗਿਣਤੀ 3 ਤੇ 1% ਹੀ ਤੀ। ਅੰਮ੍ਰਿਤਸਰ 'ਚ ਹਿੰਦੂ 24, ਮੁਲਤਾਨ 'ਚ ਹਿੰਦੂ 17, ਲਾਹੌਰ 'ਚ 10 ਤੇ ਰਾਵਲਪਿੰਡੀ 'ਚ ਹਿੰਦੂ 10% ਤੇ। ਦੱਖਣ 'ਚ ਹਿੰਦੂ ਜ਼ਿਆਦਾ ਗਿਣਤੀ 'ਚ ਤੇ ਮੁਸਲਮਾਨਾਂ ਦੀ ਆਬਾਦੀ ਅੰਮ੍ਰਿਤਸਰ, ਲਾਹੌਰ ਤੇ ਮੁਲਤਾਨ 'ਚ 50 ਤੇ ਲੈ ਕੇ 65% ਤੀ, ਜਦ ਕਿ ਪੇਸ਼ਾਵਰ 'ਚ 93% ਤੇ ਰਾਵਲਪਿੰਡੀ 'ਚ 85% ਤੀ। ਜਿਹਦਾ ਮਤਲਬ ਤਾਂ ਵੀ ਮੁੱਠੀ ਭਰ ਸਿੱਖਾਂ ਨੇ 600 ਸਾਲਾਂ ਦੇ ਰਾਜ ਨੂੰ ਤਹਿਸ ਨਹਿਸ ਕਰਕੇ ਰੱਖਤਾ ਤਾ। ਹੁਣ ਸ਼ੁਰੂ ਕਰਦੇ ਆਪਾਂ ਕਹਾਣੀ ਹਰੀ ਸਿੰਘ ਨਲੂਏ ਦੇ ਜਨਮ ਤੇ। ਸ਼ੇਰ-ਏ-ਪੰਜਾਬ Maharaja Ranjit Singh ਦੇ ਜਨਮ ਤੇ ਲਗਭਗ 11 ਸਾਲ ਬਾਅਦ ਪੰਜਾਬ ਦੀ ਧਰਤੀ ਪਰ 1791 ਈਸਵੀ 'ਚ ਮਾਤਾ ਧਰਮ ਕੌਰ ਦੀ ਕੁੱਖ 'ਚ ਤੇ ਸਰਦਾਰ ਗੁਰਦਾਸ ਸਿੰਘ ਦੇ ਘਰ ਗੁਜਰਾਂਵਾਲਾ 'ਚ ਇੱਕ ਬਹੁਤ ਜ਼ਿਆਦਾ ਨੂਰੀ ਚਿਹਰੇ ਵਾਲੇ, ਹੋਣਹਾਰ, ਸੂਝਵਾਨ, ਧੀਰਜਵਾਨ, ਤੇਜ ਪ੍ਰਤਾਪੀ ਤੇ ਆਤਮ ਤੱਤ ਦੇ ਗਿਆਨ ਵਾਲੇ ਪੁੱਤਰ ਨੇ ਜਨਮ ਲਿਆ, ਜਿਹਦਾ ਨਾਂ ਰੱਖਿਆ ਹਰੀ ਸਿੰਘ। ਇਤਿਹਾਸਕਾਰਾਂ ਨੇ ਹਰੀ ਸਿੰਘ ਦੇ ਪਿਤਾ ਦਾ ਨਾਂ ਗੁਰਦਿਆਲ ਸਿੰਘ ਲਿਖਿਆ ਹੋਇਆ, ਪਰ ਬਨੀਤ ਨਲੂਆ, ਜਿਹੜਾ ਹਰੀ ਸਿੰਘ ਦੀ ਸੱਤਵੀਂ ਪੀੜ੍ਹੀ 'ਚ ਤੇ ਆ, ਉਹਨੇ ਆਪਣੀ ਕਿਤਾਬ 'ਚ ਹਰਿਦੁਆਰ ਦੇ ਪਾਂਧਿਆਂ ਦੀ ਲਿਖਤ ਦੇ ਹਿਸਾਬ ਨਾਲ ਹਰੀ ਸਿੰਘ ਦੇ ਪਿਤਾ ਦਾ ਨਾਂ ਗੁਰਦਾਸ ਸਿੰਘ ਲਿਖਿਆ ਹੋਇਆ ਹੈ। ਗੁਰਦਾਸ ਸਿੰਘ ਸ਼ੁਕਰਚੱਕੀਆ ਮਿਸਲ ਦਾ ਕਮਾਂਡਰ ਤਾ, ਮਤਲਬ ਕਿ ਹਰੀ ਸਿੰਘ ਦੇ ਪਿਤਾ ਜੀ ਨੇ ਬਹੁਤ ਸਾਰੀ ਜੰਗਾਂ 'ਚ ਆਪਣੀ ਬਹਾਦਰੀ ਦੇ ਜੋਹਰ ਦਿਖਾ ਕੇ ਕਮਾਂਡਰ ਦਾ ਮਰਤਬਾ ਹਾਸਲ ਕਰਿਆ ਤਾ। ਪਿਛਲੀ ਦੋ ਪੀੜ੍ਹੀਆਂ ਤੇ ਹਰੀ ਸਿੰਘ ਦਾ ਪਰਿਵਾਰ ਖਾਲਸਾ ਫੌਜ 'ਚ ਸ਼ਾਮਿਲ ਹੋ ਗਿਆ ਤਾ। ਹਰੀ ਸਿੰਘ ਦੇ ਦਾਦਾ ਜੀ ਸਰਦਾਰ ਬਿਸ਼ਨ ਸਿੰਘ ਉੱਪਲ, ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਮਾਨ ਸਿੰਘ ਦੇ ਹਮਰਕਾਬ ਰਹੇ ਤੇ। ਸਿੱਖ ਪੰਥ ਦੀ ਆਣ ਤੇ ਸ਼ਾਨ ਵਾਸਤੇ ਉਹਨਾਂ ਨੇ ਭਾਰੀ ਮੱਲਾਂ ਮਾਰੀਆਂ ਤੀਆਂ। ਮੁਗਲ ਅਹਿਮਦ ਸ਼ਾਹ ਦੁਰਾਨੀ ਦੇ ਤਕਰੀਬਨ ਸਾਰੇ ਹਮਲੇ ਇਹਨਾਂ ਦੇ ਸਿਰਾਂ ਪਰ ਤੇ ਲੰਘੇ ਤੇ। ਹਰੀ ਸਿੰਘ ਦੇ ਦਾਦਾ ਜੀ 1762 ਈਸਵੀ 'ਚ ਹੋਏ ਵੱਡੇ ਘੱਲੂਘਾਰੇ 'ਚ ਪਰਹੀੜਾ ਮਲੇਰਕੋਟਲਾ ਕੋਲ ਗੋਲੀਆਂ ਵੱਜਣੇ ਕਰਕੇ ਸ਼ਹੀਦ ਹੋਏ ਤੇ। ਉਹਨਾਂ ਦਾ ਲਾਡਲਾ ਹਰੀ ਸਿੰਘ ਹਲੇ 7 ਕੁ ਸਾਲ ਦਾ ਹੀ ਤਾ ਕਿ 1798 'ਚ ਉਹਨਾਂ ਦੇ ਪਿਤਾ ਸਰਦਾਰ ਗੁਰਦਾਸ ਸਿੰਘ ਚੜ੍ਹਾਈ ਕਰ ਗਏ। ਪਤੀ ਦੀ ਮੌਤ ਕਰਕੇ ਮਾਤਾ ਧਰਮ ਕੌਰ ਔਕੜਾਂ ਨਾਲ ਘਿਰ ਗਈ ਤੀ। ਘਰ ਦੇ ਹਾਲਾਤਾਂ ਨੂੰ ਦੇਖ ਕੇ ਮਾਤਾ ਧਰਮ ਕੌਰ ਦਾ ਭਾਈ ਹਰੀ ਸਿੰਘ ਨੂੰ ਤੇ ਉਸ ਦੀ ਮਾਤਾ ਨੂੰ ਆਪਣੇ ਨਾਲ ਪਿੰਡ ਲੈ ਗਿਆ। ਫਿਰ ਆਪਣੇ ਨਾਨਕੇ ਪਿੰਡ 'ਚ ਹਰੀ ਸਿੰਘ ਵਧਿਆ ਫੁੱਲਿਆ ਤੇ ਜਵਾਨ ਹੋ ਗਿਆ। ਉਸ ਟਾਈਮ ਕੋਈ ਨਹੀਂ ਤਾਂ ਜਾਣਦਾ ਵੀ 7 ਸਾਲਾਂ ਦਾ ਇਹ ਨਿਆਣਾ ਇੱਕ ਦਿਨ ਲੱਖਾਂ ਲੋਕਾਂ ਦਾ ਆਸਰਾ, ਨਿਤਾਣਿਆਂ ਦਾ ਤਾਣ, ਨਿਮਾਣਿਆਂ ਦਾ ਮਾਣ ਤੇ ਖਾਲਸਾ ਪੰਥ ਦੀ ਸ਼ਾਨ ਬਣੂਗਾ। ਇਹ ਤੇ ਵੀ ਅੱਗੇ ਵੱਧ ਕੇ ਗੁਰੂ ਕਿਰਪਾ ਦੇ ਨਾਲ ਸਿੱਖੀ ਨੂੰ ਚਾਰ ਚੰਨ ਲਾ ਕੇ ਸਿੱਖੀ ਦੇ ਝੰਡੇ ਦੂਰ ਦੂਰ ਤੱਕ ਝੂਲਣ ਲਾ ਦੂੰਗਾ ਤੇ Maharaja Ranjit Singh ਨੂੰ ਕੋਹੀਨੂਰ ਵਰਗੇ ਹੀਰੇ ਵੀ ਦਵਾਊਂਗਾ। ਇਸ ਪਰਮਾਤਮਾ ਦੀ ਕੁਦਰਤ ਵੀ ਬੜੀ ਅਲੌਕਿਕ, ਅਦਭੁਤ ਤੇ ਅਦੁੱਤੀ ਆ। ਇਸ ਦੇ ਭੇਦਾਂ ਬਾਰੇ ਅੱਜ ਤੱਕ ਪੂਰਨ ਤੌਰ ਪਰ ਕੋਈ ਨਹੀਂ ਜਾਣ ਸਕਿਆ। ਅਕਾਲ ਪੁਰਖ ਕੰਨੀ ਤੇ ਭੇਜੀਆਂ ਹੋਈਆਂ ਨੂਰਾਨੀ ਰੂਹਾਂ ਕਦੇ-ਕਦੇ ਇਸ ਦੁਨੀਆ 'ਚ ਆਉਂਦੀਆਂ। ਇਹੀ ਜਿਹੀਆਂ ਰੂਹਾਂ ਅੰਦਰ ਮਾਲਕ ਇਹੀ ਜਿਹੀ ਕਲਾ ਪਾ ਕੇ ਭੇਜਦਾ ਹੈ, ਜਿਹਦੇ ਕਰਕੇ ਉਹਨਾਂ ਰੂਹਾਂ ਕੰਨੀ ਤੇ ਜੀਵਨ ਅੰਦਰ ਕਰੇ ਹੋਏ ਮਹਾਨ, ਵਡਮੁੱਲੇ ਤੇ ਚਮਤਕਾਰੀ ਕਰਿਸ਼ਮੇ ਤੇ ਕਾਰਨਾਮੇ ਆਪ ਮੁਹਾਰੇ ਹੀ ਸਾਹਮਣੇ ਆ ਜਾਂਦੇ ਆ। ਹਰੀ ਸਿੰਘ ਆਪਣੇ ਨਾਨਕੇ ਘਰ 'ਚ ਰਹਿ ਕੇ ਵਧਿਆ ਫੁੱਲਿਆ। ਨਾਨਕੇ ਘਰ ਵਾਲਿਆਂ ਨੇ ਬੜੇ ਚਾਅ ਮਲਾਰ ਤੇ ਪਿਆਰ ਨਾਲ ਆਪਣੇ ਭਾਣਜੇ ਨੂੰ ਰੱਖਿਆ ਹੋਇਆ ਤਾ। ਹਰੀ ਸਿੰਘ ਦੇ ਖਾਣ ਵਾਸਤੇ ਚੰਗੀ ਖੁਰਾਕ, ਪਾਉਣ ਵਾਸਤੇ ਜ਼ਰੂਰੀ ਕੱਪੜੇ, ਕਸਰਤ ਕਰਨ ਵਾਸਤੇ ਲੋੜੀਂਦਾ ਸਮਾਨ ਤੇ ਸ਼ਸਤਰਾਂ ਦਾ ਵੀ ਪ੍ਰਬੰਧ ਕਰਿਆ ਹੋਇਆ ਤਾ। ਉਸ ਟਾਈਮ 'ਚ ਘਰ ਦੇ ਕੰਮਾਂ ਦੇ ਨਾਲ ਨਾਲ ਬਚਪਨ 'ਚ ਗੁਰੂ ਦੀ ਸਿੱਖੀ, ਹਥਿਆਰ ਚਲਾਉਣਾ, ਘੋਲ ਕਰਾਉਣਾ, ਨਿਸ਼ਾਨੇਬਾਜ਼ੀ ਆਦਿ ਦਾ ਅਭਿਆਸ ਕਰਾਉਂਦੇ ਹੁੰਦੇ ਤੇ, ਕਿਉਂਕਿ ਮੁਗਲਾਂ ਕੰਨੀ ਤੇ ਬਾਹਰੀ ਹਮਲੇ ਵਾਰ-ਵਾਰ ਹੁੰਦੇ ਤੇ। ਇੱਕ ਵਾਰੀ Maharaja Ranjit Singh ਨੂੰ ਇੱਕ ਅੰਗਰੇਜ਼ ਅਫਸਰ ਨੇ ਸਿੱਖਾਂ ਦੀ ਬਹਾਦਰੀ, ਦਲੇਰੀ ਤੇ ਅਣਖ ਬਾਰੇ ਪੁੱਛ ਲਿਆ, ਜਿਹਦੇ ਜਵਾਬ 'ਚ Maharaja Ranjit Singh ਨੇ ਕਿਹਾ, ਗੁਰੂ ਨੇ ਸਿੱਖ ਨੂੰ ਗੁੜ੍ਹਤੀ ਹੀ ਇੱਕ ਰੱਬ ਤੇ ਭਰੋਸਾ ਕਰਨ ਤੇ ਸੰਤ ਸਿਪਾਹੀ ਬਣਨ ਦੀ ਦਿੱਤੀ ਆ। ਸਿੱਖ ਬੱਚੇ ਨੂੰ 5 ਸਾਲ ਦੀ ਉਮਰ 'ਚ ਗੁਰਬਾਣੀ ਪੜ੍ਹਨ, ਕੰਠ ਕਰਨ, ਘੋੜ ਸਵਾਰੀ ਤੇ ਤੀਰਅੰਦਾਜ਼ੀ ਸਿਖਾਉਣਾ ਸ਼ੁਰੂ ਕਰ ਦਿੰਦੇ ਆ। ਅਹਿਮਦ ਸ਼ਾਹ ਅਬਦਾਲੀ ਦੇ ਨਾਲ ਰਹਿਣ ਵਾਲਾ ਲਿਖਾਰੀ ਕਾਜ਼ੀ ਨੂਰਦੀਨ ਭਾਵੇਂ ਜਗ੍ਹਾ ਜਗ੍ਹਾ ਸਿੱਖਾਂ ਨੂੰ ਕੁੱਤੇ ਲਿਖਦਾ ਹੈ, ਪਰ ਆਪਣੀ ਲਿਖਤ 'ਚ ਸਿੱਖਾਂ ਦੀ ਵਡਿਆਈ ਵੀ ਕਰਦਾ ਹੈ, ਮਤਲਬ ਸੱਚ ਨੂੰ ਸੱਚ ਵੀ ਕਹਿੰਦਾ ਹੈ। ਉਹ ਲਿਖਦਾ ਹੈ ਵੀ ਜੇ ਕਿਸੇ ਨੇ ਸ਼ਸਤਰ ਚਲਾਉਣਾ, ਨੇਜੇਬਾਜ਼ੀ, ਗੱਤਕੇਬਾਜ਼ੀ ਤੇ ਘੋੜਸਵਾਰੀ ਸਿੱਖਣੀ ਹੈ ਤਾਂ ਉਹ ਸਿੱਖਾਂ ਕੋਲ ਤੇ ਸਿੱਖੇ। ਤਲਵਾਰ ਚਲਾਉਣ ਦਾ ਜਿਹੜਾ ਕਰਿਸ਼ਮਾ ਉਸ ਲਿਖਾਰੀ ਦੇ ਹਿਸਾਬ ਨਾਲ ਉਹਨੇ ਜੰਗ ਅੰਦਰ ਆਪਣੀ ਅੱਖਾਂ ਨਾਲ ਸਿੱਖਾਂ ਦਾ ਦੇਖਿਆ, ਉਹ ਕਿਸੇ ਹੋਰ ਦਾ ਨਹੀਂ ਦੇਖਿਆ। ਇਸੇ ਤਰ੍ਹਾਂ ਹਰੀ ਸਿੰਘ ਨੇ ਬਚਪਨ 'ਚ ਗੁਰਬਾਣੀ, ਤੀਰਅੰਦਾਜ਼ੀ, ਗੱਤਕੇਬਾਜ਼ੀ, ਨੇਜੇਬਾਜ਼ੀ, ਘੋੜਸਵਾਰੀ ਸਭ ਕੁਝ ਸਿੱਖ ਲਿਆ ਤਾ। ਵੈਸੇ ਵੀ ਕੁਦਰਤ ਕੰਨੀ ਤੇ ਹਰੀ ਸਿੰਘ ਨੂੰ ਧੁਰ ਦਰਗਾਹੋਂ ਬੜੇ ਬਲ ਤੇ ਕਲਾ ਦੀ ਬਖਸ਼ਿਸ਼ ਹੋਈ ਤੀ। ਉਸ ਟਾਈਮ 'ਚ ਪੜ੍ਹਾਈ ਡੇਰਿਆਂ ਤੇ ਮਹੰਤਾਂ, ਗੁਰਦੁਆਰਿਆਂ ਦੇ ਗ੍ਰੰਥੀਆਂ ਜਾਂ ਨਿਰਮਲਿਆਂ ਦੇ ਆਸ਼ਰਮਾਂ 'ਚ ਰਹਿ ਰਹੇ ਸਾਧੂਆਂ ਕੰਨੀ ਤੇ ਹੀ ਕਰਾਉਂਦੇ ਹੁੰਦੇ ਤੇ। ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਦੀ ਲਿਖਤ ਦੇ ਹਿਸਾਬ ਨਾਲ 5 ਕੁ ਸਾਲ ਦੀ ਉਮਰ ਤੇ ਪਹਿਲਾਂ ਹੀ ਹਰੀ ਸਿੰਘ ਗੁਰਮੁਖੀ ਪੜ੍ਹਨ ਪਾਤਾ ਤਾ ਤੇ ਫਿਰ 8 ਕੁ ਸਾਲ ਦੀ ਉਮਰ 'ਚ ਮੌਲਵੀ ਕੋਲ ਫਾਰਸੀ ਪੜ੍ਹਨ ਪਾਤਾ। ਆਮ ਰਿਵਾਜ ਦੇ ਹਿਸਾਬ ਨਾਲ ਜਪਜੀ, ਜਪ ਸਾਹਿਬ, ਚੌਪਾਈ ਆਨੰਦ ਸਾਹਿਬ, ਰਹਿਰਾਸ ਤੇ ਕੀਰਤਨ ਸੋਹਿਲਾ ਨੂੰ ਸ਼ੁੱਧ ਉਚਾਰਨ ਦਾ ਕੰਠ ਕਰਨ ਪਰ ਜ਼ੋਰ ਦਿੰਦੇ ਹੁੰਦੇ ਤੇ। ਉਹ ਤੋਂ ਬਾਅਦ ਪੰਜ ਗ੍ਰੰਥੀ, 22 ਵਾਰਾਂ, ਭਗਤਾਂ ਦੀ ਬਾਣੀ ਪੜ੍ਹਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਦਿੱਤੀ ਜਾਂਦੀ ਤੀ। ਹਰੀ ਸਿੰਘ ਨੇ ਕਿੰਨੀ ਪੰਜਾਬੀ, ਉਰਦੂ, ਫਾਰਸੀ ਪੜ੍ਹੀ ਹੋਈ ਥੀ, ਇਹਦੇ ਬਾਰੇ ਇਤਿਹਾਸ 'ਚ ਸਾਨੂੰ ਜ਼ਿਆਦਾ ਕਿਤੇ ਵੀ ਲਿਖਿਆ ਹੋਇਆ ਨਹੀਂ ਮਿਲਦਾ, ਪਰ ਵਨੀਤ ਨਲੂਏ ਨੇ ਆਪਣੀ ਕਿਤਾਬ Hari Singh Nalwa Champion of Khalsa ਜੀ 'ਚ ਲਿਖਿਆ ਹੋਇਆ ਵੀ ਹਰੀ ਸਿੰਘ ਫਾਰਸੀ ਤੇ ਗੁਰਮੁਖੀ ਤੇ ਇਲਾਵਾ ਪਖਤੂਨਾਂ ਦੀ ਭਾਸ਼ਾ ਪਸ਼ਤੋ ਵੀ ਜਾਣਦਾ ਤਾ। ਦੁਨੀਆ 'ਚ ਮਸ਼ਹੂਰ ਯਾਤਰੂ ਬੈਰਨ ਹਿਊਗਲ ਨੇ ਆਪਣੇ ਸਫ਼ਰਨਾਮੇ 'ਚ ਲਿਖਿਆ ਹੋਇਆ ਵੀ ਹਰੀ ਸਿੰਘ ਨਲੂਆ ਫਾਰਸੀ 'ਚ ਬਹੁਤ ਨਿਪੁੰਨ ਤਾ ਤੇ ਉਹ ਬੜੀ ਤੇਜ਼ ਫਾਰਸੀ ਲਿਖਦਾ ਤਾ ਤੇ ਬੋਲ ਲੈਂਦਾ ਤਾ। ਉਹਦੇ ਮੂੰਹ ਤੇ ਪਸ਼ਤੋ ਸੁਣ ਕੇ ਲੋਕ ਹੈਰਾਨ ਰਹਿ ਜਾਂਦੇ ਤੇ। Maharaja Ranjit Singh ਬੱਚਿਆਂ ਨਾਲ ਬਹੁਤ ਪਿਆਰ ਕਰਦੇ ਹੁੰਦੇ ਤੇ ਤੇ ਨੌਜਵਾਨਾਂ ਦੇ ਕਰਤੱਵ ਨੂੰ ਦੇਖਣ 'ਚ ਬਹੁਤ ਦਿਲਚਸਪੀ ਲੈਂਦੇ ਹੁੰਦੇ ਤੇ। ਹੋਣਹਾਰ, ਖੂਬਸੂਰਤ ਤੇ ਗੰਭੀਰ ਧੀਰਜ ਵਾਲੇ ਸਿੱਖ ਨੂੰ ਨਿਹਾਲਣ ਦੀ ਜਿਸਮਾਨੀ ਤਾਕਤ ਪਰਖ ਕੇ ਉਹਨਾਂ ਨੂੰ ਖਾਲਸਾ ਫੌਜ 'ਚ ਭਰਤੀ ਕਰ ਲੈਂਦੇ ਤੇ। ਇਸ ਪਰਖ ਵਾਸਤੇ ਬਸੰਤ ਪੰਚਮੀ 1805 ਨੂੰ ਸਿੱਖ ਰਾਜ ਦੀ ਰਾਜਧਾਨੀ ਲਾਹੌਰ 'ਚ 10 ਦਿਨਾਂ ਦਾ ਮੇਲਾ ਰੱਖਿਆ ਹੋਇਆ ਤਾ। ਇਸ ਮੇਲੇ 'ਚ ਪੰਜਾਬ ਭਰ ਦੇ ਬੜੀ ਗਿਣਤੀ 'ਚ ਨੌਜਵਾਨ ਸੂਰਮੇ ਆਪਣੇ ਜੌਹਰ ਦਿਖਾ ਕੇ ਇਨਾਮ ਹਾਸਲ ਕਰ ਰਹੇ ਤੇ। ਇੱਕ ਦਿਨ ਸ਼ੇਰੇ ਪੰਜਾਬ ਆਪ ਬੈਠ ਕੇ ਇਹਨਾਂ ਬਹਾਦਰਾਂ ਦੇ ਜੌਹਰ ਦੇਖ ਰਹੇ ਤੇ ਵੀ ਇੰਨੇ ਨੂੰ ਹਰੀ ਸਿੰਘ ਜੀ ਦਾ ਦਰਸ਼ਨੀ ਚਿਹਰਾ ਗੋਰਾ ਨਿਸ਼ੋਹ, ਨੈਣ ਨਕਸ਼ ਤਿੱਖੇ ਅਤੇ ਚਿਹਰਾ ਰੋਹਬ ਦਾਬ ਵਾਲਾ ਤੇ ਉਹਨੂੰ ਤੀਰਅੰਦਾਜ਼ੀ, ਨਿਸ਼ਾਨੇਬਾਜ਼ੀ, ਘੋੜਸਵਾਰੀ ਆਦਿ ਦੇ ਇੰਨੇ ਕਮਾਲ ਦੇ ਜੌਹਰ ਦਿਖਾਉਂਦੇ ਦੇਖ ਕੇ Maharaja Ranjit Singh ਦੰਗ ਰਹਿ ਗਏ। ਹਰੀ ਸਿੰਘ ਦੇ ਬੁਲੰਦ ਹੌਸਲੇ, ਹੁਨਰ ਤੇ ਸ਼ਸਤਰ ਅਸਤਰ ਦੀ ਜੰਗੀ ਵਿੱਦਿਆ ਤੇ ਪ੍ਰਭਾਵਿਤ ਹੋ ਕੇ ਹਰੀ ਸਿੰਘ ਨੂੰ Maharaja Ranjit Singh ਨੇ ਉੱਠ ਕੇ ਜੱਫੀ ਪਾ ਲਈ। ਗੱਲਬਾਤ ਕਰਨ ਦੇ ਟਾਈਮ ਹਰੀ ਸਿੰਘ ਦੇ ਮਿੱਠੇ ਪਿਆਰ ਨਾਲ ਭਰੇ ਬੋਲ, ਦਿਮਾਗੀ ਸੂਝ-ਬੂਝ ਤੇ ਉੱਚਾ ਸੁੱਚਾ ਕਿਰਦਾਰ ਦੇਖ ਕੇ ਭਰੇ ਦਰਬਾਰ ਦੇ ਅੰਦਰ ਖੁਸ਼ੀ-ਖੁਸ਼ੀ ਆਪਣੇ ਗਲ 'ਚ ਤੇ ਵਡਮੁੱਲਾ ਸੁਨਹਿਰੀ ਕੈਂਠਾ ਕੱਢ ਕੇ ਹਰੀ ਸਿੰਘ ਦੇ ਗਲ 'ਚ ਪਾਤਾ ਤੇ ਇਹਦੇ ਨਾਲ ਹੀ ਹੁਕਮ ਕਰਕੇ ਵਜ਼ੀਰਾਂ ਨੂੰ ਕਹਿ ਤਾ, ਅੱਜ ਤੇ ਬਾਅਦ ਇਹ ਮੁੰਡਾ ਮੇਰਾ ਅੰਗ ਰੱਖਿਅਕ ਹੋਊਗਾ। ਹਰੀ ਸਿੰਘ ਕਿਰਪਾਨ ਚਲਾਉਣ 'ਚ ਬਹੁਤ ਨਿਪੁੰਨ ਉਸਤਾਦ ਤੇ ਫੁਰਤੀਲਾ ਤਾ। ਇੱਕ ਵਾਰ ਇੱਕ ਅੰਗਰੇਜ਼ ਨੇ ਹਰੀ ਸਿੰਘ ਨੂੰ ਕਿਰਪਾਨ ਚਲਾ ਕੇ ਆਪਣੀ ਕਲਾ ਦਿਖਾਉਣ ਵਾਸਤੇ ਕਿਹਾ। ਵਨੀਤ ਨਲੂਏ ਦੀ ਲਿਖੀ ਹੋਈ ਕਿਤਾਬ ਦੇ ਹਿਸਾਬ ਨਾਲ ਸਰਦਾਰ ਹਰੀ ਸਿੰਘ ਕਿਰਪਾਨ ਫੜ ਕੇ ਮੰਜੇ ਪਰ ਬੈਠ ਗਿਆ। ਉਸੇ ਮੰਜੇ ਥੱਲੇ ਇੱਕ ਫੜਿਆ ਹੋਇਆ ਕੌਂ ਛੱਡਤਾ ਤੇ ਮੰਜੇ ਦੇ ਆਲੇ ਦੁਆਲੇ ਇੰਨੀ ਤੇਜ਼ ਕਿਰਪਾਨ ਚਲਾਈ ਵੀ ਕੌਂ ਨੂੰ ਬਹੁਤ ਟਾਈਮ ਤੱਕ ਮੰਜੇ ਥੱਲੇ ਤੇ ਨਿਕਲਣੇ ਦਾ ਰਸਤਾ ਹੀ ਨਹੀਂ ਮਿਲਿਆ। ਇਸ ਗੱਲ ਤੇ ਆਪਾਂ ਹਿਸਾਬ ਲਾ ਸਕਦੇ ਵੀ।
ਹਰੀ ਸਿੰਘ ਦਾ ਆਪਣੀ ਕਿਰਪਾਨ ਨਾਲ ਪ੍ਰਦਰਸ਼ਨ ਕਿਹਾ ਜਿਹਾ ਹੋਊਗਾ, ਕਿਉਂਕਿ ਕਾਂ ਬਹੁਤ ਜ਼ਿਆਦਾ ਚਲਾਕ ਤੇ ਤੇਜ਼ ਉਡਾਰੀ ਮਾਰਨ ਵਾਲੇ ਪੰਛੀਆਂ 'ਚ ਤੇ ਇੱਕ ਆ। ਹਰੀ ਸਿੰਘ ਦੇ ਇਸ ਜੋਹਰ ਕਲਾ ਤੇ ਹੁਨਰ ਨੂੰ ਦੇਖ ਕੇ ਅੰਗਰੇਜ਼ ਹੈਰਾਨ ਰਹਿ ਗਿਆ। 15 ਸਾਲ ਦੀ ਉਮਰ 'ਚ ਹਰੀ ਸਿੰਘ ਨੇ ਸ਼ੇਰ ਨੂੰ ਮਾਰ ਕੇ ਨਲੂਏ ਦਾ ਖਿਤਾਬ ਹਾਸਲ ਕਰਿਆ ਤਾ। ਲਤੀਫ ਦੇ ਹਿਸਾਬ ਨਾਲ ਸ਼ੇਰ ਦਾ ਖਿਤਾਬ ਉਸ ਇਨਸਾਨ ਨੂੰ ਹੀ ਦਿੰਦੇ ਹੁੰਦੇ ਜਿਹੜਾ ਕੋਈ ਸਾਹਸ ਵਾਲਾ ਕੰਮ ਕਰੇ, ਮਤਲਬ ਕਿ ਸ਼ੇਰ ਦਾ ਮੁਕਾਬਲਾ ਕਰ ਸਕੇ। ਮਹਾਭਾਰਤ ਦੀ ਗਾਥਾ ਦੇ ਹਿਸਾਬ ਨਾਲ ਰਾਜਾ ਨਲ ਆਪਣੇ ਟਾਈਮ ਦੇ ਮਹਾਨ ਦਾਨੀ, ਨਾਮੀ ਤੇ ਅਦੁੱਤੀ ਸੂਰਬੀਰ ਤੇ। ਪੂਰਬੀ ਰਾਜਸਥਾਨ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਜੱਟ ਢੋਲਾ ਨਾਂ ਦਾ ਵੀਰ ਕਾਵਿ ਬਹੁਤ ਪਿਆਰ ਨਾਲ ਗਾਉਂਦੇ ਤੇ। ਕੁਛ ਟਾਈਮ ਬਾਅਦ ਇਹ ਕਾਵਿ ਪੰਜਾਬ 'ਚ ਵੀ ਆ ਗਿਆ। ਇਸ ਕਾਵਿ ਦੇ ਸ਼ਬਦਾਂ 'ਚ ਦਰਜ ਤਾ ਵੀ ਸ਼ਾਂਤੀਵਨ ਦੇ ਜੰਗਲ 'ਚ ਰਾਜਾ ਨਲ ਨੇ ਆਪਣੇ ਪਿਤਾ ਨੂੰ ਸ਼ੇਰ ਦੇ ਮੂੰਹ ਤੇ ਬਚਾ ਲਿਆ ਤਾ। ਇਸੇ ਤਰ੍ਹਾਂ ਜੰਗਲ 'ਚ ਇੱਕ ਵਾਰ ਸ਼ਿਕਾਰ ਖੇਲਣ ਦੇ ਟਾਈਮ ਹਰੀ ਸਿੰਘ ਪਰ ਅਚਾਨਕ ਸ਼ੇਰ ਨੇ ਹਮਲਾ ਕਰਤਾ, ਪਰ ਰੋਸ਼ਨ ਦਿਮਾਗ ਤੇ ਸ਼ੇਰ ਦਿਲ ਹਰੀ ਸਿੰਘ ਨੇ ਤਲਵਾਰ ਨਾਲ ਸ਼ੇਰ ਦੇ ਦੋ ਟੋਟੇ ਕਰਤੇ। ਲੋਕ ਗਾਥਾ ਦੇ ਹਿਸਾਬ ਨਾਲ Maharaja Ranjit Singh ਨੇ ਆਪਣੀ ਅੱਖਾਂ ਨਾਲ ਇਹ ਨਜ਼ਾਰਾ ਦੇਖਿਆ ਤਾ। Maharaja Ranjit Singh ਨੇ ਫੇਰ ਹਰੀ ਸਿੰਘ ਨਲੂਏ ਕੋਲ ਆ ਕੇ ਕਿਹਾ, "ਵਾਹ ਮੇਰੇ ਰਾਜਾ ਨਲ, ਵਾਹ!" ਬਹੁਤ ਜ਼ਿਆਦਾ ਖੁਸ਼ੀ 'ਚ Maharaja Ranjit Singh ਨੇ ਹਰੀ ਸਿੰਘ ਨੂੰ ਜੱਫੀ ਪਾ ਲਈ ਤੇ ਨਾਲ ਦੇ ਸਿੰਘਾਂ ਨੂੰ ਕਿਹਾ ਵੀ ਇਹ ਮੇਰਾ ਨਲੂਆ ਏ। ਇਹ ਤੇ ਬਾਅਦ ਹਰੀ ਸਿੰਘ ਦੇ ਨਾਂ ਨਾਲ ਨਲੂਆ ਹਮੇਸ਼ਾ ਵਾਸਤੇ ਜੁੜ ਗਿਆ। ਸਰਦਾਰ ਹਜ਼ੂਰ ਨੇ ਉਸ ਟਾਈਮ ਦਰਬਾਰੀ ਚਿੱਤਰਕਾਰ ਪੰਡਿਤ ਬਿਹਾਰੀ ਲਾਲ, ਜਿਹੜਾ ਸ਼ੇਰ ਮਾਰਨੇ ਦੇ ਮੌਕੇ ਪਰ ਜੰਗਲ 'ਚ ਮੌਜੂਦ ਤਾ, ਉਹਨੂੰ ਹੁਕਮ ਦਿੱਤਾ ਵੀ ਉਸ ਹਾਲਾਤ ਨੂੰ ਯਾਦ ਕਰਕੇ ਹਰੀ ਸਿੰਘ ਨਲੂਏ ਦੀ ਸ਼ੇਰ ਨੂੰ ਮਾਰਨੇ ਵਾਲੀ ਤਸਵੀਰ ਬਣਾਵੇ। ਚਿੱਤਰਕਾਰ ਨੇ ਬਹੁਤ ਸੋਹਣੇ ਚਿੱਤਰ ਬਣਾਏ, ਜਿਹੜੇ ਮਹਾਰਾਜੇ ਤੇ ਹਰੀ ਸਿੰਘ ਨੂੰ ਭੇਟ ਕਰਤੇ। ਇਹਨਾਂ ਚਿੱਤਰਾਂ 'ਚ ਤੇ ਇੱਕ ਚਿੱਤਰ 'ਚ ਸਰਦਾਰ ਹਰੀ ਸਿੰਘ ਨਲੂਏ ਨੇ ਬੈਰਨ ਹਿਊਗਲ ਨੂੰ 8 ਜਨਵਰੀ 1821 ਨੂੰ ਦਿੱਤਾ, ਜਿਹਨੂੰ ਦੇਖ ਕੇ ਉਹ ਬਹੁਤ ਹੈਰਾਨ ਤੇ ਖੁਸ਼ ਹੋਇਆ। ਹਿਊਗਲ ਨੇ ਆਪਣੀ ਲਿਖਤ Travels in Kashmir and the Punjab by Baron C Hugel ਦੇ ਪੇਜ ਨੰਬਰ 234 'ਚ ਲਿਖਿਆ, "I was surprised by this knowledge whence he had gained the appellation of Nalwa, and of his having cloven the head of a tiger who had already seized him as its prey. He told the Diwan to bring some drawings and gave us his portrait in the act killing the beast." ਸੋ ਤੁਸੀਂ ਸੋਚ ਸਕਦੇ ਵੀ ਹਰੀ ਸਿੰਘ ਨਲੂਏ ਦੇ ਬਹਾਦਰੀ ਦੇ ਚਰਚੇ ਕਿੰਨੀ ਦੂਰ ਦੂਰ ਤੱਕ ਤੇ, ਮਤਲਬ ਅੰਗਰੇਜ਼ ਸਰਕਾਰ ਵੀ ਉਸ ਟਾਈਮ ਹਰੀ ਸਿੰਘ ਨਲੂਏ ਦੀ ਬਹਾਦਰੀ ਦਾ ਲੋਹਾ ਮੰਨਦੀ ਸੀ। ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਵੀਡੀਓ 'ਚ ਤੁਹਾਨੂੰ ਹਰੀ ਸਿੰਘ ਨਲੂਏ ਦੇ ਅਗਲੇ ਇਤਿਹਾਸ ਬਾਰੇ ਵੀ ਦੱਸੂੰਗਾ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿੱਕਣਾ ਲੱਗੀ। ਇਹੋ ਜਿਹੀਆਂ ਹੋਰ ਵੀ ਆਪਣੇ ਇਤਿਹਾਸ ਨਾਲ ਜੁੜੀਆਂ ਹੋਈਆਂ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।